ਜਿਹੜਾ ਜਿਹੜਾ ਇਹਦਾ ਨਾਮ ਗੁਰਪ੍ਰੀਤ ਸਿੰਘ ਹੈ, ਆਹ ਡਾਲੀਆ ਮਿਰਜਾਨਪੁਰ ਜਿਹੜਾ ਹੈਗਾ, ਅ, ਗੁਰਦਾਸਪੁਰ ਦਾ ਹੀ ਰਹਿਣ ਵਾਲਾ ਹੈਗਾ, ਐਕਸ ਸਰਵਿਸਮੈਨ ਹੈਗਾ ਐਂਡ ਪ੍ਰੈਜ਼ੈਂਟਲੀ ਆ ਜਿਹੜਾ ਹੈਗਾ ਪੈਕਸੋ ਦੇ ਵਿੱਚ ਅ, ਜਿਹੜੇ ਹੈਗੇ ਜੇਲ੍ਹ ਸਿਕਿਉਰਿਟੀ ਹੈ, ਉੱਥੇ ਹੈ ਕੰਮ ਕਰ ਰਿਹਾ ਸੀ। ਅ, ਅਸੀਂ ਸਾਨੂੰ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਅ, ਬਈ ਇਸ ਤਰੀਕੇ ਨਾਲ ਅ, ਹੈਗਾ ਉਹ ਜੇਲ੍ਹ ਤੋਂ ਵੈਪਨ ਲੈ ਗਿਆ ਇਹਨੇ, ਅ, ਜਿਹੜਾ ਹੈਗਾ ਅ, ਦੁਰਾਂਗਲਾ ਪੁਲਿਸ ਜੁਰਿਸਡਿਕਸ਼ਨ ਦੇ ਵਿੱਚ ਆਪਣੀ ਜਿਹੜੀ ਵਾਈਫ ਹੈ ਔਰ ਅ, ਉਹਦੀ ਜੋ ਮਦਰ ਹੈਗੀ ਆਪਣੀ ਸਾਸ ਨੂੰ ਉਹਨੂੰ ਸ਼ੂਟ ਕਰਤਾ। ਇਮੀਡੀਏਟਲੀ ਜਿਹੜੀ ਹੈਗੀ ਸਾਡੀ ਟੀਮਾਂ ਇਮੀਡੀਏਟਲੀ ਜਿਹੜੇ D S P Dinanagar, S H O city, S P D ਸਾਹਿਬ, ਇਹ ਸਾਰੀ ਸਾਡੀ ਟੀਮਾਂ ਜਿਹੜੀ ਮਲਟੀਪਲ ਅਸੀਂ ਸੂਬੇ ਦੇ ਅ, ਅ, ਜਿਹੜੇ ਹੈਗੀ ਮਲਟੀਪਲ ਟੀਮਾਂ along with S S G team, S S G and S O G ਦੀ ਜਿਹੜੀ ਟੀਮ ਹੈਗੀ, ਅ, ਅ, ਅਸੀਂ ਜਿਹੜਾ ਹੈਗਾ ਅ, ਅ, ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਕੋਰਡਨ ਐਂਡ ਸਰਚ, ਜਿਹੜਾ ਹੈਗਾ ਕੰਬਿੰਗ ਆਪਰੇਸ਼ਨ ਕੀਤਾ। Then ਸਾਡੀ ਇੱਕ ਟੀਮ ਇੱਥੇ ਆਈ ਸਾਨੂੰ ਜਿੱਥੇ ਵੀ ਐਸਐਚਓ ਸਾਹਿਬ ਅ, ਇੱਥੇ ਸੀਗੇ ਐਂਡ ਇਹਨਾਂ ਨੇ ਅ, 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 ਜਦੋਂ ਇਹ- ਇਹ- ਇਹਦੇ ਪਤਾ ਚੱਲਿਆ ਤਾਂ ਇਮੀਡੀਏਟਲੀ ਜਿਹੜਾ ਹੈਗਾ ਸਾਰੀ ਟੀਮਾਂ ਨੇ ਆ ਕੇ ਇੱਥੇ ਕੋਰਡਨ ਆਫ ਕਰ ਲਿਆ ਸੀ। ਅਸੀਂ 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 ਇਹਦੇ ਨਾਲ, ਮੈਂ ਪਰਸਨਲੀ ਇਹਦੇ ਨਾਲ ਇਹਨੂੰ ਗੱਲ ਕਰਕੇ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਐਸਐਚਓ ਐਸਐਚਓ ਸਾਹਿਬ ਨੇ ਕੀਤੀ, ਇਵਨ ਐਸਪੀਡੀ ਸਾਹਿਬ ਨੇ ਕੀਤੀ। ਅਸੀਂ ਪੂਰਾ ਐਫਰਟ ਕੀਤਾ ਅ, ਇਹਨਾਂ ਨੂੰ ਕਨਵਿੰਸ ਕਰਨ ਦਾ, ਬਟ ਜਿਹੜਾ ਹੈਗਾ ਅਨਫੋਰਚੂਨੇਟਲੀ ਇਹਨੇ ਜਿਹੜਾ ਹੈਗਾ ਸੁਸਾਈਡ ਕਰ ਲਿਆ।
A K forty-seven ਸੀ ਕੋ ਸਰ?
ਜੀ ਜੀ।